ਪੰਜਾਬ ਵਿੱਚ ਹੜ੍ਹਾਂ ਦੀ ਸਭ ਤੋਂ ਵੱਡੀ ਮਾਰ ਕਿਸਾਨਾਂ ਨੂੰ ਪਈ ਹੈ। ਪੰਜਾਬ ਸਰਕਾਰ ਦੇ ਹੁਣ ਤੱਕ ਦੇ ਅੰਕੜਿਆਂ ਮੁਤਾਬਕ ਇੱਕ ਪੁਆਇੰਟ ਬਹੱਤਰ ਲੱਖ ਹੈਕਟੇਅਰ ਵਾਹੀਯੋਗ ਜ਼ਮੀਨ ਹੜ੍ਹਾਂ ਦੀ ਮਾਰ ਹੇਠ ਹੈ। ਖੜ੍ਹੀਆਂ ਫਸਲਾਂ ਜਾਂ ਵੱਢਣ ਕਿਨਾਰੇ ਪਈਆਂ ਫਸਲਾਂ ਪੂਰੀ ਤਰ੍ਹਾਂ ਡੁੱਬੀਆਂ ਹੋਈਆਂ ਹਨ। ਜੇਕਰ ਜ਼ਿਲ੍ਹਾ ਕਪੂਰਥਲਾ ਦੀ ਗੱਲ ਕਰੀਏ ਤਾਂ ਇੱਥੇ ਤਕਰੀਬਨ ਇੱਕ ਸੌ ਤੇਈ ਪਿੰਡ ਬਿਆਸ ਦਰਿਆ ਦੀ ਮਾਰ ਹੇਠ ਆਏ ਹਨ। ਇਸ ਸੀਜ਼ਨ ਵਿੱਚ ਕਿਸਾਨਾਂ ਦਾ ਆਰਥਿਕ ਨੁਕਸਾਨ ਹੋਣਾ ਲਗਭਗ ਤੈਅ ਹੈ, ਪਰ ਉਹ ਆਪਣੇ ਆਪ ਪਰ ਉਹ ਆਪਣੇ ਆਉਣ ਵਾਲੇ ਭਵਿੱਖ ਸੰਬੰਧੀ ਵੀ ਚਿੰਤਤ ਹਨ। ਹੁਣ ਉਹਨਾਂ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪਵੇਗਾ। ਇਸ ਵਿਚਾਲੇ ਜਿੱਥੇ ਪ੍ਰਸ਼ਾਸਨ, ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਕਿਸਾਨਾਂ ਦੀ ਸਹਾਇਤਾ ਕਰਨ ਲਈ ਯਤਨਸ਼ੀਲ ਦਿਖਾਈ ਦੇ ਰਹੀ ਹੈ, ਉੱਥੇ ਹੀ ਸਮਾਜ ਸੇਵੀਆਂ ਸੰਸਥਾਵਾਂ ਅਤੇ ਕਲਾਕਾਰ ਵਰਗ ਵੀ ਔਖੀ ਘੜੀ ਵਿੱਚ ਕਿਸਾਨਾਂ ਦੀ ਬਾਂਹ ਫੜ ਰਿਹਾ ਹੈ। ਸੋਸ਼ਲ ਮੀਡੀਆ ਉੱਤੇ ਲੋਕਾਂ ਨੂੰ ਹਸਾਉਣ ਵਾਲਾ ਭਾਨਾ ਭਗੌੜਾ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਪਿੰਡ ਬਾਉਪੁਰ ਵਿਖੇ ਪੁੱਜਾ, ਜਿੱਥੇ ਲੋਕਾਂ ਦੇ ਹਾਲਾਤ ਵੇਖ ਕੇ ਉਹ ਖੁਦ ਮਾਯੂਸ ਤੇ ਬੇਹੱਦ ਭਾਵੁਕ ਹੋ ਗਿਆ।
ਹੜ੍ਹਾਂ ਦੇ ਹਾਲਾਤ ਤੁਸੀਂ ਖੁਦ ਦੇਖੇ ਨੇ ਲੋਕਾਂ ਨੂੰ ਹਸਾਉਣ ਦਾ ਕੰਮ ਕਰਦੇ ਹੋ, ਅੱਜ ਖੁਦ ਹਤਾਸ਼ ਹੋ, ਕੀ ਕਾਰਨ ਹੈ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਪੂਰੇ ਪੰਜਾਬੀਆਂ ਨੂੰ?
ਜੀ, ਜੀ। ਬਸ ਇਹੀ ਅਪੀਲ ਕਰਨੀ ਚਾਹੁੰਦੇ ਆ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਆਪਾਂ ਇਹਨਾਂ ਦਾ ਸਾਥ ਦਈਏ। ਜਿਵੇਂ ਵੀ ਜਿੰਨੀ ਜੋਗਾ ਕੋਈ ਹੈਗਾ ਵੱਧ ਚੜ ਕੇ ਸਾਥ ਦਿਓ। ਇਹੀ ਅਰਦਾਸਾਂ ਬੇਨਤੀਆਂ ਪ੍ਰਮਾਤਮਾ ਮੂਹਰੇ ਕਰਦੇ ਆ ਵੀ ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੀ ਸਾਡੇ ਭਰਾਵਾਂ ਤੇ। ਹਾਲਾਤ ਬਹੁਤ ਮਾੜੇ ਆ ਜੀ, ਤੇ ਸਾਡੇ ਮਾਲਵੇ ਵਾਲੇ ਵੀ ਸਾਨੂੰ ਵੀ ਬਹੁਤ ਫੋਨ ਆਉਂਦੇ ਆ ਵੀ ਦੱਸੋ ਕੀ ਸੇਵਾ ਚਾਹੀਦੀ ਹੈ, ਕੀ ਚਾਹੀਦਾ। ਪਰ ਮੈਂ ਇੱਕ ਜ਼ਰੂਰ ਅਪੀਲ ਕਰਦਾ ਵੀ ਤੁਸੀਂ ਨਾ ਇੱਥੇ ਪਹਿਲਾਂ ਸਮਾਨ ਲਿਆਉਣ ਤੋਂ ਪਹਿਲਾਂ ਪੁੱਛ ਕੇ ਜਾਓ ਵੀ ਕੀ ਚੀਜ਼ ਦੀ ਲੋੜ ਹੈ, ਉਹੀ ਚੀਜ਼ ਲੈ ਕੇ ਆਓ। ਸੋ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਰੱਖੇ ਜੀ। ਬਾਕੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਜੀ। Thank you.
ਕਿਸਾਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੈ, ਕਿਹੜੀ ਮੁੱਖ ਚੀਜ਼ ਲੱਗਦੀ ਹੈ ਕਿ ਜਿਹਦੇ ਨਾਲ ਇਹ ਮੁੜ ਲੀਹਾਂ ਤੇ ਆਉਣ?
ਦੇਖੋ ਜੀ, ਮੁੜ ਲੀਹਾਂ ਤੇ ਆਉਣ ਨੂੰ ਤਾਂ ਟਾਈਮ ਬਹੁਤ ਲੱਗੂਗਾ, ਕਿਉਂਕਿ ਝੋਨੇ ਦਾ ਨੁਕਸਾਨ ਹੋ ਗਿਆ ਜੀ, ਮੂਹਰੇ ਕਣਕ ਨਹੀਂ ਬੀਜੀ ਜਾਣੀ। ਹੁਣ ਡੀਜ਼ਲ ਦੀ ਲੋੜ ਹੈ, ਜਿਹੜਾ ਮੇਨ ਕਾਰਨ ਹੈ, ਕਿਉਂਕਿ ਖਰਚੇ ਹੋਣੇ ਆ, ਇਹਨਾਂ ਕੋਲ ਤਾਂ ਆਮਦਨ ਨਹੀਂ ਰਹਿ ਗਈ। ਸੋ ਡੀਜ਼ਲ ਦੀ ਲੋੜ ਹੈ, ਪਸ਼ੂਆਂ ਲਈ ਚਾਰੇ ਦੀ ਲੋੜ ਹੈ, ਤੇ ਹੋਰ ਵੀ ਜਿੰਨੀ ਕੋਈ ਰਸਦ ਦੀ ਜ਼ਰੂਰਤ ਹੈ, ਮੰਨ ਲਓ ਤੁਸੀਂ ਪੁੱਛ ਕੇ ਇਹਨਾਂ ਦੇ ਨਾਲ ਜ਼ਰੂਰ ਖੜੋ ਜੀ।